ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਇਸ ਸਮੇਂ ਇੱਕ ਛੋਟਾ ਜਿਹਾ ਬੱਚਾ ਹੈ ਮੇਰੇ ਕੋਲ, ਇਹਦੇ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂ ਪੁੱਤ, ਕਿਆ ਨਾਮ ਤੇਰਾ?
ਹਰਮਨ ਸਿੰਘ।
ਹਰਮਨ ਸਿੰਘ, ਕਿਆ ਬਣਨਾ ਬੜਾ ਹੋ ਕੇ?
ਉਹ ਸਿੰਗਰ।
ਸਿੰਗਰ ਬਣਨਾ, ਗਾਉਣ ਵਾਲਾ। ਉਹ ਬੱਲੇ ਤੇਰੇ! ਫਿਰ ਗੀਤ ਗੂਤ ਤਾਂ ਸੁਣਾ ਫਿਰ, ਗੀਤ ਵੀ ਤਾਂ ਤੈਨੂੰ ਆਉਂਦੇ ਹੋਣੇ ਆ, ਸੁਣਾ ਫਿਰ ਕੋਈ ਉੱਚੀ ਉੱਚੀ ਜੇ।
ਉਹ ਸਾਡੇ ਲੀਡਰਾਂ ਵਾਂਗੂ ਕਰਦੀ ਐ ਤੂੰ ਸਾਰੇ ਬਾਤੇ, ਸਮਝਾਂ ਮੈਂ ਤੇਰੇ ਬਾਅਦ ਚ ਕੀਰਾਂ ਕਰਦੀ ਐ ਤੂੰ ਲੱਕ ਦੇ ਹੁਲਾਰੇ, ਸਮਝਾਂ ਮੈਂ ਤੈਨੂੰ ਯਾਰ ਦਾ ਪਤਾ ਏ, ਹਥਿਆਰ ਦਾ ਪਤਾ ਏ, ਤੈਨੂੰ ਪਤਾ ਨਹੀਂ ਸ਼ਿਕਾਰ ਜੀ ਨੂੰ ਕਹਿੰਦੇ ਆ, ਤੇਰੀ ਅੱਖਾਂ ਚ ਰਜਾਏ ਤੇ ਜਾਂਦੀ ਉਹ ਕੁੜੇ, ਤੇਰੀ ਜਾਂਦੀ ਉਹ ਪਸੰਦ ਸਾਨੂੰ ਸਾਈਕਲ ਕੁੜੇ। ਆਉਣਾ ਏ ਚੇਥਾ ਆ ਜਾ ਨਹੀਂ ਤੇ ਢੱਠੇ ਖੂਹ ਵਿੱਚ ਦਾ ਬੱਲੀਏ, ਸਾਡੀ ਜ਼ਿੰਦਗੀ ਅਠਾ ਬੱਲੀਏ, ਸਾਨੂੰ ਐਰੇ ਗੈਰੇ ਦੀ ਨਾ ਪਰਵਾਹ ਬੱਲੀਏ।
ਓਏ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਵਾਹ ਜੀ ਵਾਹ, ਵਾਹ ਜੀ ਵਾਹ। ਉਹ ਗਾਣੇ ਤੈਨੂੰ ਆਉਂਦੇ ਹੈ, ਸਿੰਗਰ ਬਣਨਾ ਪੱਕੀ ਗੱਲ ਹੈ ਇਹ। ਚੱਲ ਫਿਰ ਇੱਕ ਹੋਰ ਸੁਣਾ।
ਹੋਰ ਸੁਣਾ ਵਧੀਆ ਆ।
ਉਹ ਕੰਨਾਂ ਵਿੱਚ ਵਾਲੀਆਂ ਹੀ ਪਾਈਆਂ ਹੋਈਆਂ ਨੇ, ਸੀੜ ਸੱਤ ਪੀਣੀਆਂ, ਪਰਵਾਹ ਕਰਾਂ ਕਿਹੜੀ ਮੈਂ ਭੌਂਕੇ ਉਹਦਾ ਮੀਣੀਆਂ, ਜਿਹੜੀਆਂ ਨੇ ਖੱਚਾਂ ਬੋਲਦੀਆਂ ਉਹੀ ਵਿਹਲਿਆਂ ਨੂੰ ਹੁੰਦੀ ਸਾਲੀ ਬਚਦੀਆਂ, ਜਨਤਾ ਨੂੰ ਫੂਕਣ ਦਾ ਆਉਂਦਾ ਇਸ ਵਾਰ ਜਦੋਂ ਪਤਾ ਹੋਵੇ ਇਸ ਸਾਲੀ ਮੱਚਦੀਆਂ, ਜਨਤਾ ਨੂੰ ਫੂਕਣ ਦਾ ਆਉਂਦਾ ਇਸ ਵਾਰ ਜਦੋਂ ਪਤਾ ਹੋਵੇ ਇਸ ਸਾਲੀ ਮੱਚਦੀਆਂ। ਹੋ ਕੰਨਾਂ ਵਿੱਚ ਵਾਲੀਆਂ ਹੀ ਪਾਈਆਂ ਹੋਈਆਂ ਨੇ, ਪਾਈਆਂ ਹੋਈਆਂ ਨੇ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ। ਕਿਹੜੀ ਕਲਾਸ 'ਚ ਪੜ੍ਹਦਾ?
ਫੋਰਥ ਵੀ।
ਚੌਥੀ ਬੀ ਦੇ ਵਿੱਚ। ਵਾਹ ਜੀ ਵਾਹ। ਗਾਣੇ ਤੈਨੂੰ ਇਹੋ ਜਿਹੇ ਚੱਕਵੇਂ ਗਾਣੇ ਚੰਗੇ ਲੱਗਦੇ ਆ ਕਿ ਹੋਰ ਵੀ ਆਉਂਦੇ ਆ?
ਹੋਰ ਵੀ ਬਹੁਤ ਹੈ।
ਸੁਣਾ ਫਿਰ ਇੱਕ ਤਾਂ ਹੋਰ ਵਧੀਆ ਜਿਹਾ, ਇੱਧਰ ਕੈਮਰੇ 'ਚ ਦੇਖ ਕੇ ਗਾ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਕੌਣ ਕਾਸ ਤੋਂ, ਕਿਹੜੇ ਦਰਵਾਜ਼ੇ ਉੱਤੇ ਬੋਲ ਚੱਕੀ ਖੜਿਆ ਨੀ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ, ਕੁਝਿਆਂ ਨੂੰ ਚੰਗੀ ਤਰ੍ਹਾਂ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਤੇਰੇ ਆਏ ਨੇ ਭੁੱਖੇ ਪੈਂਦੇ, ਨਾਮ ਤੇਰਾ ਅੱਗੇ ਤੈਨੂੰ ਲਿਆਉਣਾ ਚਾਹੁੰਦੇ ਨੇ।
ਕਿਹਨੇ ਗਾਇਆ ਪਤਾ ਇਹ ਗਾਣਾ ਕਿਹਦਾ?
ਇਹ ਸਿੱਧੂ ਮੂਸੇ ਵਾਲੇ।
Sidhu moose wala. Sidhu moose wala ਦੁਬਾਰਾ ਆ ਗਿਆ ਕਹਿੰਦੇ, ਕਿੱਦਾਂ?
ਹਾਂਜੀ, ਉਹ ਬਾਬਾ ਜੀ ਨੂੰ ਪਿਆਰਾ ਤਾਂ ਉਹ
ਨਹੀਂ, ਹੁਣ ਕਹਿੰਦੇ ਦੁਬਾਰਾ ਆ ਗਿਆ ਉਹ, ਉਹਦਾ ਇੱਕ ਭਾਈ ਆ ਗਿਆ,
ਛੋਟਾ ਹੋ ਕੇ ਆਇਆ,
ਛੋਟਾ ਹੋ ਕੇ ਆਇਆ ਨਾ ਸਿੱਧੂ ਮੂਸੇਵਾਲਾ। ਤੈਨੂੰ ਲੱਗ ਗਿਆ ਪਤਾ? ਮੈਂ ਖਬਰ ਸੁਣ ਲਈ। ਉਹਦਾ ਨਾਂ ਕਿਆ ਰੱਖਿਆ ਪਤਾ ਤੈਨੂੰ?
ਨਾਂ ਨਹੀਂ ਪਤਾ ਮੈਨੂੰ।
ਉਹਦਾ ਨਾਮ ਵੀ ਇਹੀ ਰੱਖਤਾ ਉਹਨਾਂ ਨੇ, ਸ਼ੁਭਦੀਪ ਏ।
ਹਾਂਜੀ,
ਸਿੱਧੂ ਮੂਸੇਵਾਲੇ ਦਾ ਹੀ ਨਾਂ ਰੱਖਤਾ, ਠੀਕ ਕਰਿਆ। ਅੱਛਾ, ਹੋਰ ਫਿਰ ਕਿਹੜਾ ਗੀਤ ਕੋਈ ਹੈ?
ਭਰ ਦੇ, ਭਰ ਦੇ।
ਠੀਕ ਹੈ।
ਹੋਰ ਫਿਰ ਗੀਤ ਕੋਈ ਸੁਣਾ ਦੇ।
ਹੋਰ ਤਾਂ
ਲੈ ਇੱਕ ਅੱਧਾ ਤਾਂ ਸੁਣਾ ਦੇ ਹੁਣ, ਏਦਾਂ ਫਿਰ ਸ਼ਰਮਾ ਕੇ ਥੋੜਾ ਸਿੰਗਰ ਬਣੂੰਗਾ ਤੂੰ। ਹੈਂ, ਹੁਣ ਕਾਹਦੀ ਸ਼ਰਮ ਆਉਣ ਲੱਗ ਗਈ
ਹਵਾ ਭਰ ਦੇ ਫਿਰ ਮਾੜੀ ਜਿਹੀ।
ਮੈਂ ਹਵਾ ਬਣ ਗਿਆ।
ਹੈਂ? ਚੱਲ ਭਰ ਦੇ ਹਵਾ, ਕੋਈ ਨਹੀਂ। ਇਹ ਦੇਖੋ ਜੀ, ਇਹ ਸਾਈਕਲਾਂ ਦੀ ਦੁਕਾਨ ਤੇ ਆ ਜੀ, ਇੱਥੇ ਟਾਇਰਾਂ ਦੀ ਦੁਕਾਨ ਹੈਗੀ ਹੈ। ਹਵਾ ਭਰਨ ਵਾਲਾ ਗਾਹਕ ਵੀ ਆ ਗਿਆ ਵਿੱਚ, ਕੰਮ ਵੀ ਕਰਦਾ ਹੈ। ਵਾਹ ਜੀ ਵਾਹ, ਤੈਨੂੰ ਆਉਂਦਾ ਸਾਰਾ ਹਵਾ ਭਰਨੀ। ਚੱਲ ਫਿਰ ਆ ਜਾ। ਆ ਦੇਖੋ ਜੀ, ਹਵਾ ਭਰਨ ਲੱਗਿਆ ਜੀ। ਬੱਲੇ ਤੇਰੇ, ਬੱਲੇ ਤੇਰੇ, ਚੈੱਕ ਕਰਕੇ ਭਰਦਾ ਹੈ।
ਡਿਊਟੀ ਵੀ ਕਰਦਾ ਪੂਰੀ। ਇੱਥੇ ਨੂੰ ਲਿਆਓ ਜੀ ਛਾਵਾਂ 'ਚ ਨੂੰ। ਉਹ ਬੱਲੇ ਬੱਲੇ ਬੱਲੇ, ਚੌਥੀ ਕਲਾਸ 'ਚ ਪੜ੍ਹਦਾ ਹੈ, ਹਵਾ ਭਰਨੀ ਆਉਂਦੀ ਤੈਨੂੰ? ਆ ਦੇਖੋ ਜੀ, ਨਾਲ ਨਾਲ ਕੰਮ ਵੀ ਕਰ ਰਿਹਾ, ਨਾਨੇ ਦੀ ਹੱਟੀ ਤੇ ਆਇਆ ਹੋਇਆ। ਦੇਖੋ ਜੀ, ਬੱਚਿਆਂ ਦੇ ਵਿੱਚ ਇਹੋ ਜਿਹੇ ਟੈਲੈਂਟ ਹੋਣੇ ਚਾਹੀਦੇ ਆ। ਸ਼ਰਮਾਇਆ ਨਹੀਂ ਜਰਾ ਵੀ, ਉਹਨੇ ਗੀਤ ਵੀ ਸੁਣਾ ਤੇ ਨਾਲ ਕੰਮ ਵੀ ਕਰ ਰਿਹਾ। ਗਾਹਕ ਆਇਆ ਹਵਾ ਭਰਨ ਵਾਲਾ ਔਰ ਹਵਾ ਭਰਨ ਆ ਗਿਆ ਜੀ। ਇਸ ਤੋਂ ਬਾਅਦ ਫਿਰ ਗੀਤ ਵੀ ਸੁਣਾਉਣੇ ਤਾਂ ਮੈਨੂੰ ਅਜੇ ਹੋਰ। ਪੱਕੀ ਗੱਲ ਹੈ, ਸੁਣਾਊਗਾ ਕਹਿੰਦਾ ਜੀ। ਦੇਖੋ ਜੀ, ਬੱਚਿਆਂ ਨੂੰ ਆਪਣੇ ਨੂੰ ਇਹੋ ਜਿਹਾ ਬਣਾਓ ਖੁੱਲ੍ਹੇ ਸੁਭਾਅ ਦਾ, ਸ਼ਰਮਾਉਣ ਨਾ ਬੱਚੇ ਹੈਂ। ਔਰ ਚੌਥੀ ਕਲਾਸ ਹੈਗਾ ਜੇ, ਕੰਮ ਵੀ ਕਰ ਰਿਹਾ, ਹਵਾ ਭਰਨ ਦਾ ਉਹਨੂੰ ਪੂਰਾ ਤਜਰਬਾ ਹੈ। ਔਰ ਗੀਤ ਵੀ ਉਹਨੇ ਪਹਿਲੀ ਵਾਰੀ ਮੈਨੂੰ ਮਿਲਿਆ, ਨਾਲ ਹੀ ਸੁਣਾਉਣੇ ਸ਼ੁਰੂ ਕਰਤੇ ਗੀਤ। ਵਾਹ ਜੀ ਵਾਹ, ਬਹੁਤ ਵਧੀਆ ਜੀ। ਕਿੰਨੀ ਕਿੰਨੀ ਪਾਈ ਹਵਾ?
40 40।
40 40। ਤੈਨੂੰ ਪਤਾ 40 ਹੁੰਦੀ ਇਹਦੇ 'ਚ? ਕਿਹਨੇ ਦੱਸਿਆ ਤੈਨੂੰ?
ਨਾਨੂ ਨੇ।
ਨਾਨੂ ਨੇ ਦੱਸਿਆ। ਅੱਛਾ, ਨਾਨੂ ਦੀ ਹੱਟੀ ਤੇ ਆਂਦਾ ਜੀ ਇਹ ਆਪਣੇ ਨਾਨਾ ਜੀ ਦੇ, ਔਰ 40 40 ਹਵਾ ਨੇ ਪਾਤੀ ਹੈ। ਪੈਸੇ ਕਿੰਨੇ ਲੈਣੇ ਆ ਪਤਾ?
10।
10। ਲਓ ਜੀ, 10 ਰੁਪਏ ਹੋ ਗਏ। ਔਰ ਲਓ ਜੀ, ਆ ਗਏ 10 ਰੁਪਏ। ਵਾਹ ਜੀ ਵਾਹ, ਵਾਹ ਜੀ ਵਾਹ। ਚੱਲ ਰੱਖ ਕੇ ਆ ਜਾ ਫਿਰ ਤਾਂ ਬਾਅਦ ਮੇਰੇ ਕੋਲ ਆ। ਖੜਾ ਜੀ ਮੈਂ ਇਸ ਟਾਈਮ ਰੰਗੀਲਪੁਰ ਬੱਸ ਅੱਡੇ ਤੇ, ਔਰ ਛੋਟਾ ਜਿਹਾ ਬੱਚਾ ਜੀ ਖੁੱਲ੍ਹੇ ਕਰਾਉਣ ਗਿਆ। ਹੁਣ ਦੇਖੋ, ਉਹ ਪੈਸੇ ਮੈਨੂੰ ਲੱਗਦਾ 50 ਦਾ ਨੋਟ ਮਿਲ ਗਿਆ, ਖੁੱਲ੍ਹੇ ਕਰਾਉਣੇ ਪੈ ਗਏ ਜੀ ਇਹਨੂੰ। ਖੁੱਲ੍ਹੇ ਕਰਾ ਕੇ ਲਿਆਊਗਾ। ਦੇਖੋ, ਬੱਚਿਆਂ ਦੇ ਵਿੱਚ ਉਹਨੂੰ ਐਕਸਪੋਜ਼ਰ ਜਿਹੜਾ ਇਸ ਤਰੀਕੇ ਦਾ ਮਿਲਣਾ ਚਾਹੀਦਾ ਛੋਟੇ ਹੁੰਦੇ ਤੋਂ, ਇਹ ਬੱਚਾ ਮਾਰ ਨਹੀਂ ਖਾਊਗਾ ਜ਼ਿੰਦਗੀ 'ਚ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਮੈਂ ਠੀਕ ਕਹਿ ਰਿਹਾ। ਔਰ ਇਹ ਨਾਨੂ ਜੀ ਦੀ ਹੱਟੀ ਤੇ ਆਇਆ ਆਪਣੇ ਇਹ ਤੁਹਾਡਾ ਦੋਤਾ ਜੀ?
ਨਹੀਂ, ਪਿੰਡ ਦਾ ਤਾਂ ਮੀਆਂਪੁਰ ਹੈ ਜੀ, ਮੈਂ ਤਾਂ ਵੈਸੇ ਬੈਠਾ।
ਅੱਛਾ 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 ਅੱਛਾ, ਕਹਿੰਦਾ ਨਾਨੂ ਮੇਰੇ।
ਨਾਨੂ ਗਿਆ ਵਾ ਜੀ ਇਹਨਾਂ ਦਾ।
ਅੱਛਾ, ਨਾਨੂ ਤੁਹਾਨੂੰ ਵੀ ਨਾਨੂ ਕਹਿ ਰਿਹਾ।
ਬੱਚੇ ਕਹੀ ਜਾਂਦੇ, ਸਭ ਨੂੰ ਕਹੀ ਜਾਂਦਾ ਜੀ। ਅਸੀਂ ਪਿੰਡ ਆ ਨਾ ਮੇਰਾ ਆਹੀ।
ਅੱਛਾ, ਤੁਹਾਡਾ ਆਹੀ ਪਿੰਡ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ ਬੱਚਾ ਜੀ, ਟੈਲੈਂਟਡ ਬੱਚਾ ਹੈਂ, ਕੰਮ ਨੂੰ ਤੇਜ਼ ਹੈ।
ਤੇਜ਼ ਤੇਜ਼ ਬਹੁਤ ਆ, ਤੇਜ਼ ਬਹੁਤ ਆ। ਬਹੁਤ ਕੰਮ ਨੂੰ ਬਹੁਤ ਤੇਜ਼ ਹੈ।
ਆ ਜਾ ਵੀ ਆ ਜਾ,
ਬੈਠ ਜੀ, ਆਪਣਾ ਇੰਟਰਵਿਊ ਦੇ।
ਲੈ ਇੰਟਰਵਿਊ ਚੱਲ ਰਹੀ ਹੈ ਜੇ ਤੇਰੀ। ਹੈਂ, ਹਵਾ ਭਰਨੇ ਦਾ ਤੈਨੂੰ ਹਿਸਾਬ ਕਿਤਾਬ ਕਿਹਨੇ ਸਿਖਾਤਾ?
ਨਾਨੂ ਨੇ।
ਅੱਛਾ, ਵੀ 40 40 ਪਾਣੀ ਹਵਾ ਦੋਵੇਂ ਪਾਸੇ। ਜੇ ਕਾਰ ਆ ਜਾਵੇ ਫਿਰ ਕਿੰਨੀ ਪਾਣੀ ਹਵਾ?
40।
ਕਾਰ 'ਚ ਵੀ 40? ਲੈ ਕਾਰ ਉਡਾਣੀ ਤਾਂ ਕਿਤੇ 40 ਥੋੜ੍ਹਾ ਪੈਣੀ ਕਾਰ 'ਚ। ਕਾਰ 'ਚ 32 ਕੁ ਪੈਂਦੀ ਹੈ, 28 ਜਾਂ 32।
ਹਾਂ, 28।
40।
ਲੈ
ਮੇਰੇ ਨਾਨੂ ਨੇ ਕਿਹਾ 40।
ਵੀ 40 ਪਾ ਦੇ, ਪੁਲ ਪਰ ਤੇ ਉੱਡਦੀ ਜਾਵੇ ਕਾਰ ਹੈ। ਅੱਛਾ, ਗੀਤ ਫਿਰ ਹੋਰ ਕਿਹੜਾ ਸੁਣਾਉਣਾ?
ਆਣ ਦੇ ਕੋਈ ਦੇਖ ਲੈ, ਸਰੋਤੇ ਦੇਖ ਰਹੇ ਆ, ਉਡੀਕ ਰਹੇ ਆ, ਕਹਿੰਦੇ ਹੋਰ ਗੀਤ ਆਊਗਾ।
ਤੈਨੂੰ ਇੰਟਰਵਿਊ 'ਚ ਪਾਸ ਹੋਣਾ ਤਾਂ
ਹਾਂ ਆ,
ਇੱਕ ਆਉਂਦਾ,
ਆ ਸੁਣਾ।
ਚੱਕ ਦੇ ਫਿਰ।
ਘੋੜਿਆਂ ਦੀ ਰੱਖੀ ਆ ਬਰੀਦ ਅਰਬੀ, ਪੈਟ ਬੁੱਲ ਖਾਂਦੇ ਤਿੰਨ ਟਾਈਮ ਚਰਬੀ, ਚੜ੍ਹਦੀ ਆ ਸੂਰਜ ਦੀ ਅੱਖਾਂ ਕੱਢਦੀ, ਛੱਤੀਆ ਹਵੇਲੀ ਜਮਰਾਦ ਵਰਗੀ, ਮੋਢੇ ਉੱਤੇ ਰੱਖੀ ਆ ਇਹ ਝੂਟੇ ਲੈਣ ਨੂੰ, ਪੋਸਤੋਂ ਕਰਾਈ ਇੰਪੋਰਟ ਜੱਟੀਏ, ਮਿੱਤਰਾਂ ਦੀ ਮੁੱਛ ਹੱਲ ਕਰੇ ਮਸਲੇ, ਤੂੰ ਤਾਂ ਥੱਲੇ ਲੱਗੀ ਰਹਿੰਦੀ ਕੋਟ ਜੱਟੀਏ, ਮਿੱਤਰਾਂ ਦੀ ਮੁੱਛ ਹੱਲ ਕਰੇ ਮਸਲੇ, ਤੂੰ ਤਾਂ ਥੱਲੇ ਲੱਗੀ ਰਹਿੰਦੀ ਕੋਟ ਜੱਟ।
ਆਏ,
ਹੋ ਉੜਦੀ ਮਲਾਈ ਵਾਂਗੂ ਮਾਵਾ ਰੱਖਿਆ, ਐਲਸੀ ਆ ਐਲਸੀ ਆ ਪਿੱਤਲਾਂ ਦੀ ਖੰਭਾਂ ਨਾਲ ਦੀ, ਕਹਿਣਾ ਕਿਵੇਂ ਦਾ ਇਹ ਪੈਰ ਚੁੰਮਦੀ, ਅੱਖ ਭਾਵੇਂ ਬੈਰੀ ਗੱਗੂ ਗਿੱਲ ਨਾਲ ਦੀ, ਰੱਖਿਆ ਨਾ ਦਿਲਾਂ 'ਚ ਨਾ ਖੋਕ ਜੱਟੀਏ, ਮਿੱਤਰਾਂ ਦੀ ਮੱਛੀ ਹੱਲ ਕਰੇ ਮਸਲੇ, ਤੂੰ ਤਾਂ ਥੱਲੇ ਲੱਗੀ ਰਹਿੰਦੀ ਕੋਟ ਜੱਟੀਏ।
ਇਹ ਕਿਹਨੇ ਗਾਇਆ ਹੋਇਆ?
ਇਹ ਉਹ ਕਿਆ ਕਹਿੰਦੇ ਹੁੰਦੇ ਆ ਉਹਦਾ ਇਹ
ਕਿਹਦਾ?
ਉਹ
ਚੇਤੇ ਕਰ ਲਾ।
ਉਹਦਾ ਇਹ ਕਿਆ ਕਹਿੰਦੇ ਹੁੰਦੇ,
ਭੁੱਲ ਗਿਆ ਹੈ?
ਭੁੱਲ ਗਿਆ। ਮੈਨੂੰ ਪਤਾ, ਮੈਨੂੰ ਪਤਾ ਉਹਦਾ।
ਯਾਦ ਆਜੂ, ਕੋਈ ਨਹੀਂ, ਜੇ ਬਾਅਦ ਚ ਯਾਦ ਆ ਗਿਆ ਬਾਅਦ ਚ ਸੁਣਾ ਦੇਂਗੇ।
ਠੀਕ ਹੈ।
ਅੱਛਾ, ਫੇਰ ਤਾਂ ਸਿੰਗਰ ਬਣਨਾ ਬੜਾ ਕਿ punjabi ਗਾਣੇ ਗਾਇਆ ਕਰਨੇ ਆ ਹੈਂ? ਤੈਨੂੰ ਵਧੀਆ ਲੱਗਦੇ punjabi ਗਾਣੇ? ਅੱਛਾ, ਵਾਹ ਜੀ ਵਾਹ। ਤੇ ਪੜ੍ਹਾਈ ਵਿੱਚ ਕਿਆ ਕਰਨਾ? ਕਿਹੜੀ ਕਲਾਸ ਤੱਕ ਪੜੂੰਗਾ? ਪੜ੍ਹਾਈ ਵਿੱਚ ਕਦੋਂ ਤੱਕ ਪੜ੍ਹਨਾ?
BA।
BA ਕਰੂੰਗਾ, ਉਸ ਤੋਂ ਬਾਅਦ ਗਾਹਾਂ?
ਉਹ ਤੋਂ ਬਾਅਦ ਉਹ MA।
ਬੀਐਡ।
MA ਵੀ ਕਰੂੰਗਾ।
ਬੀਐਡ ਕਰਨੀ ਪਹਿਲਾਂ।
ਅੱਛਾ ਨਾ, ਸਿੰਗਰ ਬਣਨਾ ਨਾ ਕਹਿੰਦਾ, ਮਿਊਜ਼ਿਕ ਵੀ ਰੱਖੂੰਗਾ ਸਬਜੈਕਟ ਫਿਰ, ਹੈਂ?
ਸਰਦਾਰ ਵੀ ਬਣੂੰਗਾ।
ਸਰਦਾਰ ਵੀ ਬਣੂੰਗਾ? ਉਹ ਵਾਹ ਜੀ ਵਾਹ। ਕੇਸ ਰੱਖੂੰਗਾ? ਕੇਸ ਰੱਖੂੰਗਾ?
ਕਿਆ ਕੇ?
ਨਾਲੇ ਕਹਿੰਦਾ ਸਰਕਾਰ ਬਣੂੰਗਾ, ਸਰਦਾਰ ਬਣੂੰਗਾ ਕਿਆ?
ਸਰਦਾਰ।
ਕਿੱਦਾਂ ਬਣੂੰਗਾ ਸਰਦਾਰ? ਕੇਸ ਰੱਖ ਕੇ ਬਣੂੰਗਾ? ਹਾਂ,
ਸਰਦਾਰ, ਸਰਦਾਰ ਪੱਗ ਬੰਨੇ ਕਰੂੰਗਾ ਪੱਗ।
ਪੱਗ ਤਾਂ ਬੰਨਿਆ ਕਰੂੰਗਾ, ਕੇਸ ਵੀ ਤਾਂ ਰੱਖੂੰਗਾ, ਵਾਲ ਵੀ ਤਾਂ ਰੱਖੂੰਗਾ, ਵਾਲ ਰੱਖ ਕੇ ਬਣੂੰਗਾ ਨਾ ਸਰਦਾਰ। ਅੱਛਾ,
ਉਹ ਮੈਂ ਅੰਮ੍ਰਿਤ ਵੀ ਛਕੂੰਗਾ।
ਅੰਮ੍ਰਿਤ ਵੀ ਛਕੂੰਗਾ। ਵਾਹ ਜੀ ਵਾਹ, ਸ਼ਾਬਾਸ਼ ਬੱਚਾ, ਸ਼ਾਬਾਸ਼। ਦੇਖੋ ਜੀ, ਹੁਣੇ ਤੋਂ ਹੀ ਸੁਪਨੇ ਹੈਗੇ ਆ। ਔਰ ਅੰਮ੍ਰਿਤ ਵੀ ਛਕੂੰਗਾ ਕਹਿੰਦਾ ਜੀ, ਸਿੰਘ ਵੀ ਸਜੂੰਗਾ, ਸਿੰਗਰ ਵੀ ਬਣੂੰਗਾ। ਹੋਰ ਕਿਆ ਕਿਆ ਕਰੂੰਗਾ?
ਮੈਂ ਕੈਨੇਡਾ ਜਾਊਂਗਾ।
ਕੈਨੇਡਾ ਜਾਊਂਗਾ? ਕਿਆ ਤੇ ਕੈਨੇਡਾ ਕਾਹਨੂੰ ਜਾਣਾ?
ਕੈਨੇਡਾ ਗਾਣਾ ਕੱਢੂੰਗਾ।
ਕੈਨੇਡਾ ਜਾ ਕੇ ਗਾਣਾ ਕੱਢੂੰਗਾ? ਇੱਥੇ ਦੇ ਕੱਢ ਦਾਂਗੇ ਆਪਾਂ ਤਾਂ ਕਿਆ।
ਇੱਥੇ ਦੇ ਵੀ ਕੱਢੂੰਗਾ, ਉਹ ਕੈਨੇਡਾ ਦੇ ਵੀ ਕੱਢੂੰਗਾ।
ਕੈਨੇਡਾ ਦੇ ਵੀ ਕੱਢੂੰਗਾ। ਉਹ ਦੇਖੋ ਜੀ, ਸੁਪਨੇ ਬੱਚੇ ਦੇ ਕਿੱਡੇ ਹਾਈ ਹੈ। ਅੱਛਾ, ਉੱਥੇ ਤੇ ਕਰੂੰਗਾ। ਉਹ Sidhu moose wala ਵੀ ਕਹਿੰਦਾ ਨਾ, ਕੈਨੇਡਾ ਵਿੱਚੋਂ ਕਰਦਾ ਡੀਲ ਯਾਰ ਹੈ, ਐਦਾਂ ਕੈਨੇਡਾ 'ਚ ਤੇ ਕਰਨਾ।
ਵਾਹ ਜੀ ਵਾਹ, ਉਰੇ ਤੇ ਵੀ ਕੱਢੂੰਗਾ, ਫਿਰ ਕੈਨੇਡਾ ਤੇ ਵੀ ਕੱਢੂੰਗਾ। ਤਾਂ ਗਾਣੇ ਲਿਖਿਆ ਵੀ ਕਰੂੰਗਾ? ਕੋਈ ਲਿਖਿਆ ਮਾੜਾ ਮੋਟਾ?
ਲਿਖਣ ਮੇਰਾ ਭਾਈ ਲੱਗੂਗਾ ਛੋਟਾ।
ਤੇਰਾ ਭਾਈ ਛੋਟਾ, ਉਹ ਪਹਿਲਾਂ ਤੇ ਇਹਨੂੰ ਕਿਹਾ ਹੋਇਆ, ਉਹਨੂੰ ਕਿਹਾ ਹੋਇਆ ਵੀ ਤਾਂ ਲਿਖਣੇ ਆ?
ਮੇਰੇ ਮਾਮੂ ਨੇ ਕਿਹਾ।
ਅੱਛਾ, ਵੀ ਉਹ ਲਿਖੂਗਾ। ਦੇਖੋ ਜੀ, ਪਲੈਨਿੰਗ ਪੱਕੀ ਬਣੀ ਹੋਈ ਹੈ। ਨਾਂ ਕਿਆ ਦੱਸਿਆ ਤਾ?
ਹਰਮਨ ਸਿੰਘ।
ਹਰਮਨ ਸਿੰਘ ਦੀ ਪਲੈਨਿੰਗ ਪੱਕੀ ਬਣੀ ਹੋਈ ਹੈ। ਛੋਟੇ ਭਾਈ ਨੂੰ ਵੀ ਇਹਨੇ ਇਨਵੋਲਵ ਕੀਤਾ ਹੋਇਆ ਔਰ ਕੈਨੇਡਾ ਵਿੱਚ ਤੇ ਕਰਨੀ ਡੀਲਿੰਗ ਹੈ। ਵਾਹ ਜੀ ਵਾਹ। ਨਹੀਂ, ਫਿਰ ਕੈਨੇਡਾ ਤੋਂ ਜਾ ਕੇ ਕਰੂੰਗਾ।
ਹੋ ਠੀਕ ਹੈ ਜੀ, ਆ ਜਾਓ।
ਕੈਨੇਡਾ ਵਿੱਚ ਤੇ ਡੀਲ ਕਰਨਾ ਹੈ, ਇੰਡੀਆ ਵਿੱਚ ਨਹੀਂ ਰਹਿਣਾ?
ਇੰਡੀਆ 'ਚ ਵੀ ਰਹੂੰਗਾ।
ਇੰਡੀਆ 'ਚ ਵੀ ਰਹੂੰਗਾ। ਇੰਡੀਆ ਨਹੀਂ ਛੱਡਣਾ ਹੈਗਾ ਪੁੱਤ, ਆਪਣਾ ਦੇਸ਼ ਨਹੀਂ ਛੱਡਣਾ ਹੈ।
ਗਾਣਾ ਕੱਢ ਕੇ ਫੇਰ ਆ ਜਾਣਾ ਮੈਂ।
ਗਾਣਾ ਕੱਢ ਕੇ ਆ ਜਾਇਆ ਕਰੂੰਗਾ। ਚੱਲ ਠੀਕ ਹੈ, ਇਹ ਗੱਲ ਪੱਕੀ ਹੈ ਨਾ, ਉੱਥੇ ਨਹੀਂ ਰਹਿਣਾ, ਪੱਕਾ ਨਹੀਂ ਰਹਿਣਾ ਉੱਥੇ ਦਾ। ਗਾਣਾ ਕੱਢਣ ਜਾਣਾ ਕੈਨੇਡਾ। ਉਹ ਬੱਲੇ ਤੇਰੇ, ਇੱਧਰ ਸਰੋਤਿਆਂ ਨਾਲ ਗੱਲ ਕਰ, ਦੇਖ ਕੇ ਉੱਪਰ ਨੂੰ ਮੂੰਹ ਕਰਕੇ ਇਹਨਾਂ ਨੂੰ ਦੱਸ ਦੇ ਕਿ ਕੈਨੇਡਾ ਜਾਊਂਗਾ।
ਕੈਨੇਡਾ ਜਾਊਂਗਾ ਮੈਂ।
ਇੱਧਰ ਗੱਲ ਕਰਕੇ ਗੱਲ ਕਰ।
ਅੱਖ ਕਾ ਅੱਖ ਮਿਲਾ।
ਹਾਂ, ਹੁਣ ਆ ਤੇਰੇ ਦੇਖੋ ਜੀ, ਜੇ ਸੁਪਨੇ ਵੱਡੇ ਉਹਨਾਂ ਦੀ ਚੌਥੀ ਕਲਾਸ ਵਿੱਚ ਹੈਗਾ, ਜੇ ਗੀਤ ਵੀ ਸੁਣਾ ਤੇ ਉਹਨੇ ਕਿੰਨੇ ਬੜੇ, ਔਰ ਕੈਨੇਡਾ ਜਾ ਕੇ ਗੀਤ ਗਾਉਣਾ।
ਕੈਨੇਡਾ ਜਾਊਂਗਾ।
ਕਹਿੰਦਾ ਇੰਡੀਆ ਵੀ ਨਹੀਂ ਛੱਡਣਾ ਮੈਂ, ਅੰਮ੍ਰਿਤ ਵੀ ਛਕੂੰਗਾ, ਸਿੰਘ ਵੀ ਸਜੂੰਗਾ। ਆਹ ਦੇਖੋ ਜੀ, ਕਿਆ ਵਧੀਆ ਜਵਾਕ ਆ, ਹਵਾ ਵੀ ਭਰਤੀ ਤੁਹਾਡੇ ਸਾਹਮਣੇ ਨੇ। ਹੋਰ ਕੋਈ ਗੱਲਬਾਤ? ਹੁਣ ਕਰ ਲੈ ਅੱਜ ਗੱਲਾਂ, ਹੁਣ ਤੈਨੂੰ ਮੈਂ ਲੋਕਾਂ ਦੇ ਨਾਲ ਮਿਲਾਤਾ ਫੇਸਬੁੱਕ ਤੇ, YouTube ਤੇ, ਲੋਕਾਂ ਨੇ ਤੈਨੂੰ ਦੇਖਣਾ ਹੈ।
ਬੜੇ ਬੜੇ ਚਾਰਾਂ ਕਾ ਮਿਲਾਤਾ ਹੂੰ ਤੈਨੂੰ।
ਬੋਲ, ਕੋਈ ਗੱਲ ਕਹਿਣੀ ਹੋਵੇ ਕਿਸੇ ਨੂੰ। ਪਹਿਲਾ ਗਾਣਾ ਕਦ ਕੱਢਣਾ ਫਿਰ? ਕਿਹੜੀ ਕਲਾਸ 'ਚ ਕੱਢ ਦੇਣਾ ਪਹਿਲਾ ਗਾਣਾ?
ਪਹਿਲਾ ਗਾਣਾ 12ਵੀਂ 'ਚ ਕੱਢੂੰਗਾ।
12ਵੀਂ 'ਚ ਕੱਢੂਗਾ? ਅੱਛਾ, ਜਦ ਤੱਕ ਤਿਆਰੀ ਕਰੂੰਗਾ। ਚੱਲ ਫਿਰ ਹੁਣ ਜਾਂਦੇ ਜਾਂਦੇ ਇੱਕ ਗੀਤ ਹੋਰ ਸੁਣਾ ਦੇ, ਇੱਕ ਜਿਹੜਾ ਮਰਜ਼ੀ ਤੇਰੀ ਪਸੰਦ ਦਾ, ਪਰ ਗੱਡ ਕੇ ਗਾਈ ਜਿਹੜਾ। ਹੁਣ ਤੂੰ ਦੇਖ ਲੈ, ਏਡੀ ਬੜੀ ਗੱਲ ਕਹਿਤੀ ਵੀ ਮੈਂ ਗਾਇਕ ਬਣਨਾ ਬੜਾ ਹੋ ਕੇ। ਹੁਣ ਸਰੋਤਿਆਂ ਨੇ ਵੀ ਕਮੈਂਟ ਕਰਨੇ ਤਾਂ ਹੀ ਆ। ਹੁਣ ਜਿਹੜਾ ਗਾਣਾ ਗਾਣਾ ਨਾ, ਹੁਣ ਤਾਂ ਇਹ ਸਮਝ ਲੈ ਵੀ ਕੈਨੇਡਾ ਵਿੱਚ ਤੇ ਜਾ ਰਿਹਾ ਹੈ ਤਾਂ, ਪਰ ਰੰਗੀਲਪੁਰ ਅੱਡੇ ਪਰ ਬੈਠੇ, ਪਰ ਕੈਨੇਡਾ ਵਾਲਾ ਹੀ ਹੈ ਸਮਝ ਲੈ। ਚੱਲ ਫਿਰ ਗੱਡ ਕੇ ਗਾਓ ਜੀ, ਦੇਖ ਇੱਧਰ ਨੂੰ।
ਚਲੋ ਸੋਚ ਕੇ ਲਾ, ਸੋਚ ਕੇ।
ਹਾਂ, ਗਾਊਗਾ। ਚੱਲ ਉੱਚੀ ਗਾਈ ਨਾਲੇ।
ਚੱਲ ਚੱਲ ਚੱਲ
ਆ ਜਾ ਹੁਣ,
ਚੱਲ ਚੱਲ,
ਆ ਜਾ, ਆ ਜਾ, ਆ ਜਾ।
ਆਂਦਾ ਨੀ।
ਲਾਸਟ ਹੈ ਹੁਣ ਇਹ। ਚਲੋ ਉਹੀ ਸੁਣਾ ਦੇ ਜਿਹੜਾ ਪਹਿਲਾਂ ਸੁਣਾਉਂਦਾ।
ਨਹੀਂ ਨਹੀਂ, ਆਂਦਾ ਇਹਨੂੰ ਕੋਈ।
ਉਹ ਮਾਮੇ ਵਾਲੀ ਕਾਰ ਤੇਰੇ ਮੂਹਰੇ ਹੁੰਦੀ ਆ, ਡਿਵੈਂਟਰ ਤੇ ਝਾੜੀ ਹੋਈ ਗੱਡੀ ਤੇਰੀ ਵੇ। ਹੋ ਚਾਚੇ ਮਾਮੇ ਕਹਿੰਦੇ ਜੇਲ੍ਹ ਭੇਜਣਾ, ਜੇਲ੍ਹ ਭੇਜਣਾ। ਲੱਕ ਮੇਰਾ ਕਹਿੰਦਾ ਏ ਤਾਂ ਨਿੱਕੋ ਦੁਨੀਆ, ਕੰਮ ਮੇਰਾ ਕਹਿੰਦਾ ਏ ਤਾਂ ਜੇਲ੍ਹ ਭੇਜਣਾ, ਜੇਲ੍ਹ ਭੇਜਣਾ। ਲੱਕ ਮੇਰਾ ਕਹਿੰਦਾ ਏ ਤਾਂ ਨਿੱਕੋ ਦੁਨੀਆ, ਕੰਮ ਮੇਰਾ ਕਹਿੰਦਾ ਏ ਤਾਂ ਜੇਲ੍ਹ ਭੇਜਣਾ, ਜੇਲ੍ਹ ਭੇਜਣਾ।
ਦੇਖੋ ਜੀ, ਤੁਹਾਨੂੰ ਛੋਟੇ ਜਿਹੇ ਬੱਚੇ ਨਾਲ ਮਿਲਾਇਆ ਸਰੋਤਿਓ। ਕਰਿਓ ਕਮੈਂਟ, ਇਹਦੀ ਹੌਸਲਾ ਅਫਜ਼ਾਈ ਵੀ ਕਰਿਓ ਔਰ ਸ਼ੇਅਰ ਵੀ ਕਰਿਓ, ਇਸ ਨੂੰ ਦੂਰ ਦੂਰ ਤੱਕ ਪਹੁੰਚਾਇਓ। ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਹੋਣੇ ਚਾਹੀਦੇ ਨੇ। ਫਿਰ ਕਿਸੇ ਹੋਰ ਵਲੌਗ ਦੇ ਵਿੱਚ ਤੁਹਾਡੇ ਨਾਲ ਮੁਖਾਤਬ ਹੋਵਾਂਗੇ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਇੱਧਰ ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।